ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਹੋ ਸਾਰੇ ਜਾਣੇ? ਤੇ ਅੱਜ ਆਪਾਂ ਫੇਰ ਤੋਂ ਕਮੈਂਟਸ ਪੜਾਂਗੇ ਤੇ ਲਾਸਟ ਤੱਕ ਵੀਡੀਓ ਜ਼ਰੂਰ ਵੇਖਿਓ। ਤੇ ਚਲੋ ਜੀ, ਕਮੈਂਟਸ ਰੀਡ ਕਰਦੇ ਹਾਂ।
ਕਿਰਨ, ਜਾ ਯਾਰ, ਗਰਮੀ ਬੜੀ, ਚਾਹ ਚੂ ਉਹ ਬਣਾ ਕੋਈ ਠੰਡਾ ਨਾ ਲੱਸੀ ਬਣਾ ਦੇ ਜਾ।
ਹਾਂਜੀ, ਚਲੋ ਠੀਕ ਆ, ਮੈਂ ਬਣਾ ਲੈਂਦੀ ਹਾਂ।
ਹਨਾ? ਤੇ ਉਹ ਸੱਚ ਮੇਰੀ ਗੱਲ ਸੁਣੀ, ਪੰਜ ਹਜ਼ਾਰ ਰੁਪਏ ਕਿਸੇ ਨੂੰ ਟ੍ਰਾਂਸਫਰ ਕੀਤਾ, ਮੈਨੂੰ ਮੈਸੇਜ ਆਇਆ, ਕਿਹਨੂੰ ਕੀਤਾ?
ਹਾਂਜੀ। ਪੰਜ ਹਜ਼ਾਰ?
ਹਾਂ,
ਹਾਂਜੀ, ਕੀਤਾ ਟ੍ਰਾਂਸਫਰ।
ਕਿਹਨੂੰ ਕੀਤਾ?
ਉਹ ਮੈਂ
ਕਿਰਨ, ਕਿਹਨੂੰ ਕੀਤੇ ਪੈਸੇ ਦੱਸ ਦੇ। ਮੈਂ ਇਹ ਨਹੀਂ ਕਹਿਣ ਡਿਆ ਕਿ ਵਰਤੇ ਕਿਉਂ ਆ, ਪਰ ਮੈਨੂੰ ਪਤਾ ਤੇ ਲੱਗ ਜੇ ਕਿ ਕਿਹਨੂੰ ਅਹ, ਕਾਹਦੇ ਲਈ ਵਰਤੇ ਆ।
ਕੀਤੇ ਤੇ ਹੈਗੇ ਆ ਮੈਂ ਟ੍ਰਾਂਸਫਰ, ਪਰ ਕੀ ਦੱਸਾਂ ਤੁਹਾਨੂੰ ਮੈਂ।
ਹਾਂ, ਇਹੋ ਹੀ ਦੱਸੇਂਗੀ ਕਿ ਕਿੱਥੇ ਵਰਤੇ ਆ।
ਉਹ ਪੈਸੇ ਮੈਂ।
ਦੱਸ ਵੇਖ ਇਹਦਾ ਕੀ ਹਾਲ ਹੋ ਗਿਆ। ਇਹਨੂੰ ਮੈਂ ਨਹੀਂ ਵਿਖੀ, ਆਇਆ ਕੋਲੋਂ ਦੀ ਲੰਘ ਕੇ ਚਲੇ ਗਿਆ, ਜਨਾਨੀ ਕੋ ਚੱਲਿਆ, ਜਨਾਨੀ ਕੋ ਪਹਿਲਾਂ ਹਾਜ਼ਰੀ ਲਵਾਵੇ। ਹਾਂਜੀ ਮਹਾਰਾਣੀ ਜੀ, ਮੈਂ ਆ ਗਿਆ। ਘੰਟਾ ਕੁਸਰ ਪੁਸਰ ਕੁਸ ਆ ਗਿਆ ਪੁੱਤ।
ਆ ਗਿਆ ਵਾਂ।
ਹਾਂ, ਚੱਲ ਚੰਗਾ ਕੀਤਾ ਈ।
ਗਈ ਨਹੀਂ ਇਹ ਪੇਕੇ?
ਹੈਂ?
ਗਈ ਨਹੀਂ?
ਕੀ ਪਤਾ ਮੈਨੂੰ ਨਹੀਂ ਗਈ। ਪਹਿਲਾਂ ਤਾਂ ਤਿਆਰੀ ਕੀਤੀ ਸੀ, ਮੈਂ ਕਿਹਾ ਜਾ, ਬਾਅਦ ਚ ਕਹਿੰਦੀ ਮੇਰੇ ਭਰਾ ਨੇ ਆਖੇ ਰੱਖੜੀ ਵਾਲੇ ਦਿਨ ਅਖੇ ਕਿਤੇ ਗਏ ਹੋਣਾ, ਜੋ ਉਹਨੇ ਲੈਣਾ ਦੇਣਾ ਸੀ ਮੈਨੂੰ ਟੈਲੀਫੋਨ ਤੇ ਹੀ ਕਰਤਾ।
ਹੂੰ।
ਅੱਜ ਕੱਲ੍ਹ ਸਿਆਪਾ ੜੋ ਚੱਲ ਪਏ, ਇੱਕ ਗੱਲੋਂ ਤਾਂ ਚੰਗੀ ਗੱਲ ਹੀ ਜਿਹੜੇ ਅੱਜ ਕੱਲ੍ਹ ਚੱਲ ਪਏ ਨਾ ਸਗਲਾਂ ਦਾ ਲੈਣ ਦੇਣ ਟੈਲੀਫੋਨਾਂ 'ਚ ਕਰੋ, ਆਹ ਤਾਂ ਬੜਾ ਵਧੀਆ ਹੋਇਆ।
ਚਲੋ ਛੱਡੋ ਮੰਮੀ ਇਹ ਗੱਲਾਂ।
ਹਾਂ ਪੁੱਤ, ਕੀ ਹੋਇਆ? ਕੀ ਹੋਇਆ ਤੈਨੂੰ?
ਹੋਇਆ ਕਿ ਮੈਂ ਤੇ ਆਪ ਲੇ ਲੇ ਕੁਝ ਨਹੀਂ ਕਿਹਾ, ਮੈਂ ਤੇ ਲੇ- ਲੇਟ ਆਉਣਾ ਸੀਗਾ ਤੇ ਇਹਦੇ ਅਕਾਊਂਟ 'ਚੋਂ ਪੰਜ ਹਜ਼ਾਰ ਰੁਪਈਆ ਨਿਕਲ ਗਿਆ ਤੇ ਉਹ ਮੈਸੇਜ ਆਉਂਦਾ ਵਾ, ਨੰਬਰ ਮੇਰਾ ਦਿੱਤਾ ਹੋਇਆ, ਮੈਸੇਜ ਮੇਰੇ ਫੋਨ ਤੇ ਆਉਂਦਾ ਵਾ।
ਕੀ ਕਿਹਾ ਨੇ? ਕੁਝ ਕਿਹਾ ਤੈਨੂੰ ਇਹਨੇ? ਹਾਂ
ਤੇ ਮੈਂ ਇਹਨੂੰ ਪੁੱਛਿਆ ਵਾ ਕਿ ਉਹ ਪੰਜ ਹਜ਼ਾਰ ਰੁਪਇਆ ਤੂੰ ਕਿਤੇ ਉਹ ਵਿਡਰਾਅ ਕਰਵਾਇਆ ਵਾ, ਕਿਸੇ ਨੂੰ ਟ੍ਰਾਂਸਫਰ ਕੀਤਾ?
ਹਾਂ,
ਜਾਂਦੀ ਨਹੀਂ ਕਰਵਾਇਆ।
ਕਿੰਨੇ ਪੈਸੇ?
ਪੰਜ ਹਜ਼ਾਰ।
ਇਹ ਕਿੰਨੀ ਕੁ ਦੇਰ ਦੀ ਗੱਲ ਆ?
ਅੱਧੇ ਪੌਣੇ ਘੰਟੇ ਦੇ ਵਿੱਚ ਵਿੱਚ ਦੀ ਗੱਲ ਜੀ।
ਇਹਨੂੰ ਨੱਥ ਪਾ ਲਾ ਹੁਣੇ। ਆ ਜੋ ਕੁਝ ਕੀਤਾ ਨਾ ਤੇਰੀ ਜਨਾਨੀ ਨੇ, ਪੰਜ ਹਜ਼ਾਰ ਤੇਰੇ ਅਕਾਊਂਟ ਚ ਕਢਵਾਇਆ ਈ।
ਮਤਲਬ?
ਮਤਲਬ ਇਹ ਪਹਿਲਾਂ ਤੇ ਪੇਕੇ ਚੱਲੀ ਸੀਗੇ ਹੈਂ, ਤੇ ਬਾਅਦ ਚ ਇੱਕਦਮ ਹੀ ਕਹਿੰਦੀ ਮੇਰੇ ਭਰਾ ਨੇ ਕਿ ਪੰਜ ਹਜ਼ਾਰ ਰੁਪਈਆ ਮੈਨੂੰ ਸਗਨ ਦੇਤਾ ਰੱਖੜੀ ਦਾ, ਕਿ ਭੈਣੇ ਤੂੰ ਆਵੀਂ ਨਾ ਤੇ ਆ ਮੇਰੇ ਵੱਲੋਂ ਸਗਨ ਫੜ ਲਾ।
ਅੱਛਾ,
ਇਹਨੂੰ ਪੁੱਛ ਇਹਦੀ ਗੁੱਤ ਫੜ ਕੇ, ਇਹ ਪੱਕੀ ਗੱਲ ਹੀ ਪੰਜ ਹਜ਼ਾਰ ਰੁਪਈਆ ਨਾ ਇੰਨੇ ਹੀ ਜਿਹੜਾ ਨਾ ਇਹ ਤੇਰੇ ਅਕਾਊਂਟ ਚੋਂ ਕੱਢ ਕੇ ਤੇ ਆਪਣੇ ਭਰਾ ਨੂੰ ਪਾ ਕੇ ਤੇ ਫੇਰ ਇਹਨੇ ਆਪਣੇ ਪਵਾਇਆ।
ਹੋਇਆ ਇਤਨਾ ਹੀ ਆ, ਜਿਹੜੇ ਅਕਾਊਂਟ 'ਚੋਂ ਇਹਨੇ ਟ੍ਰਾਂਸਫਰ ਕੀਤੇ ਆ ਪੰਜ ਹਜ਼ਾਰ ਰੁਪਈਆ, ਔਰ ਤੋਂ ਦੋ ਮਿੰਟ ਬਾਅਦ ਫਿਰ ਉਸੇ ਖਾਤੇ 'ਚੋਂ ਹੀ ਇਹਦੇ ਖਾਤੇ 'ਚ ਪੰਜ ਹਜ਼ਾਰ ਵਾਪਸ ਆ ਗਿਆ ਵਾ।
ਬਸ ਬਸ, ਤੈਨੂੰ ਮੈਂ ਉਦੋਂ ਕਹਿੰਦੀ ਸੀ ਨਾ, ਜਿਹੜੀ ਤੇਰੀ ਭਾਬੀ ਰਿਸ਼ਤਾ ਕਹਿੰਦੀ ਉਹ ਕਰ ਲਾ, ਬਸ ਤੂੰ ਕਹਿੰਦਾ ਸੀ ਮੰਮੀ ਮੈਂ ਐਸੇ ਕੁੜੀ ਨਾਲ ਵਿਆਹ ਕਰਵਾ ਲਿਆ। ਹਜੇ ਤਾਂ ਪੁੱਤ ਪੰਜ ਹਜ਼ਾਰ ਕਢਵਾਇਆ ਈ ਤੇ ਕੱਲ ਨੂੰ ਵੀਹ ਹਜ਼ਾਰ ਕਢਵਾ ਸਕਦੀ ਆ। ਇਹ ਹੌਲੀ ਹੌਲੀ ਆਪਣੇ ਪੇਕਿਆਂ ਨੂੰ ਪਾਲ ਸਕਦੀ, ਤੈਨੂੰ ਮੈਂ ਦੱਸਾਂ।
ਗੱਲ ਸਹੀ ਹੈ, ਗੱਲ ਸਹੀ ਮੰਮੀ, ਗੱਲ ਤੁਹਾਡੀ ਗਲਤ ਨਹੀਂ ਹੈਗੀ, ਗੱਲ ਬਿਲਕੁਲ ਸਹੀ ਹੈ।
ਸਹੀ ਗੱਲ ਹੈ ਨਾ? ਹਜੇ ਕੁਝ ਨਹੀਂ ਉਹ ਵਿਗੜਿਆ, ਹਜੇ ਕੁਝ ਵੀ ਨਹੀਂ ਵਿਗੜਿਆ ਪੁੱਤ।
ਕੁਝ ਨੂੰ ਵਿਗੜ ਗਿਆ, ਕੁਝ ਵੀ ਨਹੀਂ ਵਿਗੜਿਆ।
ਹਾਂ,
ਪਰ ਤੁਹਾਨੂੰ ਇਹ ਸਾਰੀ ਗੱਲ ਦਾ ਕਾਰਨ ਪਤਾ, ਕਾਰਨ ਕੀ ਹੈ?
ਕਾਰਨ ਕੀ ਆ? ਮਾੜੇ ਘਰ ਦੀ ਆ। ਉਹ ਚਾਹੁੰਦੀ ਕਿ ਮੈਂ ਜਠਾਣੀ ਦਾ ਮੁਕਾਬਲਾ ਕਰਾਂ। ਜਠਾਣੀ ਦਾ ਮੁਕਾਬਲਾ ਦੇਖੋ ਹੋਣਾ ਨਹੀਂ, ਸਾਰੀ ਉਮਰ ਵੀ ਨਹੀਂ ਹੋਣਾ।
ਤੇ ਮਾੜੇ ਘਰ ਦੀ ਨੇ ਇਹ ਸਭ ਕੁਝ ਕੀਤਾ ਕਿਉਂ?
ਆਪਣਾ ਟੋਰ ਬਣਾਉਣ ਕਰਕੇ।
ਤੁਹਾਡੇ ਕਰਕੇ।
ਮੇਰੇ ਕਰਕੇ?
ਹਾਂਜੀ, ਤੁਹਾਡੇ ਕਰਕੇ,
ਮੇਰੇ ਕਰਕੇ ਕਿਉਂ ਕੀਤਾ ਪੁੱਤ?
ਤੁਹਾਡੇ ਲਾਲਚ ਕਰਕੇ।
ਮੇਰੇ ਲਾਲਚ ਕਰਕੇ?
ਹਾਂਜੀ।
ਮੈਂ ਕਿਹੜਾ ਲਾਲਚ ਕੀਤਾ ਕਿ ਜਿਹੜਾ ਇਹਨੂੰ ਖਾਤੇ ਚੋਂ ਪੰਜ ਹਜ਼ਾਰ ਰੁਪਇਆ ਘਟਾਉਣਾ ਪੈ ਗਿਆ?
ਤੇ ਮੰਮੀ ਮੈਨੂੰ ਇੱਕ ਗੱਲ ਦੱਸਿਓ, ਤੁਹਾਡੇ ਲਈ ਪੰਜ ਹਜ਼ਾਰ ਕਿੰਨਾ ਕੁ ਮਾਇਨੇ ਰੱਖਦਾ ਵਾ?
ਮੇਰੇ ਵਾਸਤੇ ਕੋਈ ਮਾਇਨੇ ਨਹੀਂ ਰੱਖਦਾ। ਰੱਬ ਦਾ ਦਿੱਤਾ ਸਾਰਾ ਕੁਝ ਆ, ਹਰ ਇੱਕ ਚੀਜ਼ ਸਾਡੇ ਘਰ ਆ, ਗੱਡੀਆਂ ਸਾਡੇ ਘਰ ਆ, ਤੇ ਪੰਜ ਹਜ਼ਾਰ ਕੀ ਮੇਰੇ ਵਾਸਤੇ ਮਾਇਨੇ ਰੱਖੇਗਾ ਪੁੱਤ?
ਤੇ ਕਿਹੜੀ ਚੀਜ਼, ਕਿਹੜਾ ਕੰਮ ਕਰਨਾ ਸੀਗਾ ਤੁਸੀਂ ਜਿਹਦੇ ਨਾਲ ਕਿ ਪੰਜ ਹਜ਼ਾਰ ਰੁਪਈਆ ਥੁੜਦਾ ਸੀਗਾ ਤੇ ਉਹ ਤੁਹਾਡਾ ਕੰਮ ਫੁੱਲਫਿਲ ਹੋ ਜਾਣਾ ਸੀਗਾ? ਐਸਾ ਕਿਹੜਾ ਕੰਮ ਸੀਗਾ?
ਤੇਰੇ ਕਹਿਣ ਦਾ ਮਤਲਬ ਇਹ ਆ ਕਿ ਜੋ ਮੇਰੀ ਸੋਚ ਕਹਿਣ ਡਈ ਆ ਕਿ ਜੋ ਕੁਝ ਕਿਰਨ ਨੇ ਕੀਤਾ ਮੇਰੇ ਲਾਲਚ ਕਰਕੇ ਕੀਤਾ? ਮੈਨੂੰ ਲਾਲਚ ਸੀ?
ਹਾਂ ਬਿਲਕੁਲ ਮੰਮੀ, ਇਹੋ ਹੀ ਹੈ, ਐਗਜ਼ੈਕਟਲੀ ਇਹੋ ਹੀ ਹੈ। ਮੰਮੀ ਹੋਇਆ ਕੀ ਆ? ਇਹ ਹੋਇਆ ਵਾ ਕਿ ਤੁਸੀਂ ਪਹਿਲੋਂ ਤੇ ਉਹਨੂੰ ਕਿਹਾ ਕਿ ਜਾ ਪੇਕੇ ਜਾ, ਤਾਂ ਕਿ ਉੱਥੋਂ ਸਮਾਨ ਸਮੂਨ ਇਹ ਲੈ ਆਵੇ ਜੋ ਇਹਦੇ ਪੇਕਿਆਂ ਨੇ ਦੇਣਾ ਦੇਣ। ਲਾ ਲਾ ਕੇ ਤੁਸੀਂ ਇਹਨੂੰ ਗੱਲਾਂ ਵੀ ਸੁਣਾਈਆਂ ਕਿ ਵੱਡੀ ਦਿਆਂ ਨੇ ਆਹ ਕੀਤਾ ਈ, ਮੇਰਾ ਸੂਟ ਦਿੱਤਾ ਈ, ਉਹ ਸੂਟ ਦਿੱਤਾ ਈ। ਰੱਖੜੀ ਸੱਸ ਨੂੰ ਬੰਨੀ ਆ ਕਿ ਭਰਾ ਨੂੰ ਬੰਨੀ ਆ? ਤੁਹਾਡੇ ਕਾਹਦੇ ਸੂਟ ਬੰਨਦੇ ਸੱਸ ਦੇ ਭਈ? ਹੈਂ, ਤੁਸੀਂ ਉਹਨੂੰ ਗੱਲਾਂ ਸੁਣਾਈਆਂ।
ਉਹ ਪੁੱਤ ਮੈਂ
ਇੱਕ ਮਿੰਟ ਅੰਮੀ ਮੇਰੀ ਸੁਣ ਲਓ ਹੁਣ। ਹੈਂ, ਫੇਰ ਜਦੋਂ ਇਹਨੇ ਆਪਣੇ ਭਰਾ ਨੂੰ ਪੈਸੇ ਪੰਜ ਹਜ਼ਾਰ ਪਾ ਦਿੱਤਾ, ਉਹਦੇ ਕੋਲੋਂ ਵਾਪਸ ਪੰਜ ਹਜ਼ਾਰ ਰੁਪਈਆ ਪਵਾਇਆ, ਤੁਹਾਨੂੰ ਵਿਖਾ ਦਿੱਤਾ ਕਿ ਮੰਮੀ ਮੈਨੂੰ ਪੰਜ ਹਜ਼ਾਰ ਰੁਪਈਆ ਉਹਨੇ ਭੇਜ ਦਿੱਤਾ ਵਾ, ਠੀਕ ਹੈ। ਫੇਰ ਤੁਸੀਂ ਉਹਦਾ ਜਾਣਾ ਕੈਂਸਲ ਕਰ ਦਿੱਤਾ ਕਿ ਨਹੀਂ ਤੂੰ ਜਾ ਹੀ ਨਾ, ਕਿ ਮੈਨੂੰ ਤੇ ਪੰਜ ਹਜ਼ਾਰ ਆ ਗਿਆ ਨਾ, ਮੇਰਾ ਤੇ ਕੰਮ ਮੁੱਕ ਗਿਆ।
ਉਹ ਪੁੱਤ
ਮੰਮੀ ਪੈਸੇ ਮਾਇਨੇ ਨਹੀਂ ਰੱਖਦੇ। ਉਹ ਲੋਕ ਵੀ ਕਈ ਹੈਗੇ ਆ ਜਿਹੜੇ ਆਂਦੇ ਆ ਕਿ ਸਾਡੇ ਘਰ 'ਚ ਕਲੇਸ਼ ਨਹੀਂ ਹੋਣਾ ਚਾਹੀਦਾ, ਪੈਸਿਆਂ ਦੀ ਕੋਈ ਗੱਲ ਨਹੀਂ। ਪਰ ਤੁਹਾਨੂੰ ਤੇ ਇਸ ਗੱਲ ਦਾ ਸੁੱਖ ਮਨਾਉਣਾ ਚਾਹੀਦਾ ਵਾ ਕਿ ਤੁਹਾਡੀਆਂ ਦੋਵੇਂ ਨੂੰਹਾਂ ਹੀ ਚੰਗੀਆਂ ਵਾ, ਤੁਹਾਡੇ ਅੱਗੇ ਬੋਲਦੀਆਂ ਨਹੀਂ, ਤੁਹਾਡੀ ਜੀ ਦੇ ਵਿੱਚ ਜੀ ਮਿਲਾਉਂਦੀਆਂ ਵਾ।
ਤੁਸੀਂ ਆ ਪੰਜ ਹਜ਼ਾਰ ਰੁਪਈਏ ਕਰਕੇ ਕੀ ਕਰਨ ਦੇ ਹੋ? ਉਹਨੂੰ ਵੀ ਫੋਨ ਕਰਕੇ ਕਹੀ ਜਾਂਦੇ ਜੇ। ਉਹ ਮੈਂ ਵੱਡੇ ਨੂੰ ਫੋਨ ਕੀਤਾ ਵਾ, ਭਾਬੀ ਨੇ ਕਦੋਂ ਆਉਣਾ ਵਾ, ਕਿਰਨ ਨੇ ਵੀ ਰੱਖੜੀ ਬੰਨਣ ਜਾਣਾ। ਵੱਡਾ ਆਂਦਾ ਮੰਮੀ ਨੇ ਤੇ ਆਪ ਮਨਾ ਕੀਤਾ ਵਾ ਕਿ ਰੱਖੜੀ ਵਾਲੇ ਦਿਨ ਨਾ ਵੀ। ਮੰਮੀ, ਕਿਰਨ ਨੇ ਮੈਨੂੰ ਸਾਰੀ ਗੱਲ ਦੱਸ ਦਿੱਤੀ, ਸਾਰੀ ਗੱਲ। ਤੁਸੀਂ ਇਸ ਤਰ੍ਹਾਂ ਦੇ ਹੈਗੇ ਹੀ ਨਹੀਂ, ਕਿਉਂ ਕਰਨ ਡਏ ਹੋ ਇਸ ਤਰ੍ਹਾਂ ਕਿ ਮੈਂ ਗੱਡੀ ਭੇਜ ਦੂੰਗੀ, ਉਹ ਸਮਾਨ ਕਿੱਥੋਂ ਚੁੱਕੀ ਲਿਆਉਣਗੇ, ਤੂੰ ਗੱਡੀ 'ਚ ਸਮਾਨ ਰੱਖ ਕੇ ਲੈ ਆਈ। ਆਪਾਂ ਨੂੰ ਸਭ ਕੁਝ ਪਹਿਲਾਂ ਪਤਾ ਸੀਗਾ ਨਾ। ਆਪਾਂ ਨੂੰ ਕੁੜੀ ਚੰਗੀ ਮਿਲ ਗਈ, ਆਪਾਂ ਨੂੰ ਇਹ ਘੱਟ ਵਾ।
ਸਹੀ ਗੱਲ ਗੋਲਡੀ, ਇਹ ਜੋ ਕੁਝ ਵੀ ਹੋਇਆ ਨਾ, ਇਹ ਮੇਰੇ ਲਾਲਚ ਨੇ ਕਰਵਾਇਆ ਮੇਰੇ ਕੋਲ। ਮੈਨੂੰ ਪਤਾ ਸੀ ਜਦੋਂ ਰਿਸ਼ਤਾ ਕੀਤਾ ਸੀ, ਮੈਨੂੰ ਪਤਾ ਸੀ ਕਿ ਉਹ ਮਾੜੇ ਘਰ ਦੀ ਆ, ਪਰ ਫਿਰ ਵੀ ਮੈਂ ਤਾਨੇ ਦਿੰਦੀ ਰਹੀ ਉਹਨੂੰ, ਆ ਸੁਣਾਉਂਦੀ ਰਹੀ ਆ ਕਿ ਤੇਰਾ ਪਹਿਲਾ ਤਿਉਹਾਰ ਆ, ਉਹਨਾਂ ਨੂੰ ਆਹ ਚੀਜ਼ ਕਹਿ, ਆਹ ਚੀਜ਼ ਕਹਿ। ਤੇਰੀ ਭਾਬੀ ਅੱਜ ਵਾਪਸ ਆਉਣਾ ਚਾਹੁੰਦੀ ਸੀ, ਮੈਂ ਤਦ ਵੀ ਉਹਨੂੰ ਮਨਾ ਕਰਤਾ, ਨਹੀਂ ਤੂੰ ਲੈ ਕੇ ਆਵੇਂ। ਬਾਕੀ ਗੋਲਡੀ, ਜੇ ਮੈਂ ਕਿਰਨ ਨੂੰ ਕੋਈ ਗੱਲ ਕਹੀ ਨਾ, ਇਸ ਮਸਲੇ ਦਾ ਹੱਲ ਵੀ ਮੈਂ ਕਰਾਂਗੀ।
ਬਿਲਕੁਲ।
ਮੈਂ ਨਹੀਂ ਚਾਹੁੰਦੀ ਕਿ ਮੇਰੇ ਇਸ ਲਾਲਚ ਦੀ ਵਜ੍ਹਾ ਕਰਕੇ ਤੇਰਾ ਘਰ ਬਰਬਾਦ ਹੋਵੇ ਪੁੱਤ। ਕੋਈ ਗੱਲ ਨਹੀਂ।
ਮੰਮੀ, ਬਸ ਇਸ ਗੱਲ ਦਾ ਸ਼ੁਕਰ ਮਨਾਓ ਕਿ ਤੁਹਾਨੂੰ ਨੂੰਹਾਂ ਚੰਗੀਆਂ ਮਿਲ ਗਈਆਂ ਵਾ। ਆਪਾਂ ਇਸ ਤਰ੍ਹਾਂ ਦੇ ਲਾਲਚ ਕਰਕੇ ਨਾ ਇਹ ਆਪਣੇ ਰਿਸ਼ਤੇ ਨਾ ਖਰਾਬ ਕਰ ਲਈਏ। ਜਿਨ੍ਹਾਂ ਨੇ ਕੁੜੀ ਦੇ ਦਿੱਤੀ ਨਾ ਤੇ ਸੰਸਕਾਰੀ ਕੁੜੀ ਦੇ ਦਿੱਤੀ ਨਾ, ਸਮਝੋ ਉਹਨੂੰ ਸਵਰਗ ਨਸੀਬ ਹੋ ਗਿਆ।
ਬੇਟਾ, ਉਹ ਅੱਜ ਮੇਰੇ ਨਾਲ ਝੂਠ ਵੀ ਬੋਲ ਸਕਦੀ ਸੀ, ਤੇਰੇ ਨਾਲ ਵੀ ਬੋਲ ਸਕਦੀ ਸੀ ਕਿ ਮੈਂ ਪੈਸੇ ਟ੍ਰਾਂਸਫਰ ਨਹੀਂ ਕੀਤੇ, ਪਰ ਨਹੀਂ, ਉਸ ਕੁੜੀ ਨੇ ਸੱਚ ਹੀ ਬੋਲਿਆ। ਬਾਕੀ ਤੂੰ ਛੱਡ, ਮੈਂ ਉਹਦੇ ਨਾਲ ਗੱਲ ਕਰਦੀ। ਕਿਰਨ, ਕਿਰਨ।
ਹਾਂਜੀ ਮੰਮੀ, ਤੁਸੀਂ?
ਕਿਰਨ, ਮੈਂ ਤੇਰੇ ਨਾਲ ਕੋਈ ਫਾਲਤੂ ਗੱਲ ਨਹੀਂ ਕਰਾਂਗੀ, ਬਸ ਇੱਕੋ ਗੱਲ ਕਰਾਂਗੀ ਕਿ ਮੈਨੂੰ ਮਾਫ ਕਰ ਦੇ। ਮੈਂ ਤਿਉਹਾਰਾਂ ਨੂੰ ਤਾਂ ਲਾਲਚ ਕਰਵਾਤ ਕਰ ਲਿਆ ਨਾ, ਮੈਂ ਆਹ ਰੱਖੜੀ ਦਾ ਤਿਉਹਾਰ ਸੀ ਨਾ, ਤੇ ਮੈਂ ਆਪਣਾ ਲਾਲਚ ਵਿਖਾਇਆ ਕਿ ਤੇਰਾ ਪਹਿਲਾ ਤਿਉਹਾਰ ਆ, ਜਾ ਪੇਕਿਆਂ ਕੋ ਇਹ ਲੈ ਕੇ ਆ, ਉਹ ਲੈ ਕੇ ਆ। ਪੁੱਤ, ਮੈਨੂੰ ਪਤਾ ਸੀ ਸਾਰਾ ਕੁਝ ਤੇਰੇ ਪੇਕੇ ਦੇ ਹਾਲਾਤਾਂ ਦਾ ਤੇ ਸੀਮਾ ਦੇ ਵੀ, ਪਰ ਮੈਂ ਜਾਣਬੁੱਝ ਕੇ ਆਪਸ 'ਚ ਇੱਕ ਹਿਸਾਬ ਦਾ ਮੁਕਾਬਲਾ ਕਰਵਾਇਆ ਤੁਹਾਡਾ। ਤੇ ਨਾ ਸੀਮਾ ਨੇ ਕਦੀ ਤੇਰੇ ਬਾਰੇ ਮਾੜਾ ਕਿਹਾ ਤੇ ਨਾ ਤੂੰ ਕਦੀ ਸੀਮਾ ਬਾਰੇ ਮਾੜਾ ਕਿਹਾ। ਬਸ ਇਹ ਤਿਉਹਾਰਾਂ ਦੇ ਵਿੱਚ ਲੈਣ ਦੇਣ ਕਰਕੇ ਮੈਂ ਆਪਣਾ ਲਾਲਚ ਵਿਖਾਇਆ ਪੁੱਤ। ਇਸ ਕਰਕੇ ਤੂੰ ਮੇਰੀ ਧੀ ਆ ਤੇ ਮੈਨੂੰ ਮਾਫ ਕਰ ਦੇ, ਮੈਨੂੰ ਲਾਲਚ ਨਹੀਂ ਸੀ ਵਿਖਾਉਣਾ ਚਾਹੀਦਾ।
ਚਲੋ ਮੰਮੀ, ਕੋਈ ਗੱਲ ਨਹੀਂ, ਤੁਹਾਨੂੰ ਸਮਝ ਆ ਗਈ। ਮੈਂ ਵੀ ਮਜਬੂਰੀ 'ਚ ਹੀ ਪੈਸੇ ਇਤਨਾ ਟ੍ਰਾਂਸਫਰ ਕੀਤੇ, ਨਹੀਂ ਤੇ ਮੇਰਾ ਤੇ ਬਿਲਕੁਲ ਦਿਲ ਨਹੀਂ ਕਰਨ ਦਿਆ ਸੀਗਾ। ਉਹ ਆਪਾਂ ਤੇ ਆਪਣੇ ਭਰਾਵਾਂ ਨੂੰ ਰੱਖੜੀ ਬੰਨਣ ਜਾਂਦੇ ਆ ਤਾਂ ਕਿ ਉਹਦੀਆਂ ਲੰਬੀਆਂ ਉਮਰਾਂ ਹੋਣ, ਨਾ ਕਿ ਪੈਸਿਆਂ ਵਾਸਤੇ। ਤੇ ਸ਼ੁਕਰ ਆ ਮੰਮੀ, ਤੁਹਾਨੂੰ ਜਲਦੀ ਸਮਝ ਆ ਗਈ।
ਉਹ ਭੈਣਾ, ਤੇਰੇ ਪੰਜ ਹਜ਼ਾਰ ਨੇ ਮੈਨੂੰ ਸਮਝ ਦਵਾਤੀ।
ਲਓ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਆਪਾਂ ਇੱਕ ਛੋਟਾ ਜਿਹਾ ਆਪਣੇ ਸਮਾਜ ਨੂੰ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈਗੀ ਹੈ। ਇਹ ਕਿਉਂ ਨਾ ਆਪਾਂ ਬਾਹਰ ਨਾ ਚਲੀਏ?
ਚਲੋ।
ਚਲੋ ਜੀ, ਬਾਹਰ ਮੈਸੇਜ ਦਿੰਦੇ ਆ, ਜਾਓ। ਹਾਂਜੀ, ਕਮਰੇ ਚੋਂ ਬਾਹਰ ਆਪਾਂ ਆ ਗਏ ਕਿਉਂਕਿ ਕਮਰੇ ਵਿੱਚ ਹੁਮਸ ਬਹੁਤ ਸੀ, ਇਸ ਕਰਕੇ ਆਪਾਂ ਆ ਗਏ ਆ।
ਹੁਮਸ, ਗਰਮੀ ਬਹੁਤ ਜ਼ਿਆਦਾ।
ਤੇ ਇੱਕ ਨਾ ਛੋਟਾ ਜਿਹਾ ਮੈਸੇਜ ਸਮਾਜ ਨੂੰ ਦੇਣ ਦੀ ਕੋਸ਼ਿਸ਼ ਕੀਤੀ। ਮੇਰੇ ਵਰਗੀਆਂ ਜੋ ਮੈਂ ਰੋਲ ਨਿਭਾਇਆ, ਬੜੀਆਂ ਸੱਸਾਂ ਇਸ ਤਰ੍ਹਾਂ ਕਰਦੀਆਂ ਜੀ, ਪਹਿਲੀ ਰੱਖੜੀ ਤੇ ਆਹ ਬਣਦਾ, ਉਹ ਬਣਦਾ। ਨਹੀਂ ਜੀ, ਕੁਝ ਨਹੀਂ ਜੇ ਬਣਦਾ, ਸਿਰਫ ਆਪਣੀ ਸੋਚ ਹੀ ਹੈ, ਜਿੱਧਰ ਮਰਜ਼ੀ ਘੁਮਾਈ ਜਾਓ। ਤੇ ਇਸ ਕਰਕੇ ਤੁਸੀਂ ਜੋ ਭਰਾ ਦਿੰਦੇ ਭੈਣਾਂ ਨੂੰ, ਭੈਣਾਂ ਕੋਈ ਰੱਖੜੀ ਨਾ ਪਿਆਰ ਦਿੰਦੇ, ਬਸ ਪਿਆਰ ਤੱਕ ਸੀਮਿਤ ਹੋ, ਆ ਲੈਣ ਦੇਣ ਦਾ ਮਸਲਾ ਨਾ ਮੁਕਾਓ।
ਪਿਆਰ।
ਪੁਰਾਣੇ ਸਮਾਂ ਵਿੱਚ ਨਾ ਉਹ ਵੇਲੋ ਗੁੜ ਦੀ ਰੋੜੀ ਲੈ ਕੇ ਜਾਂਦੇ ਸੀ ਤੇ ਧਾਗਾ ਮੋਲੀ ਜਾਂ ਆਪ ਰੱਖੜੀਆਂ ਬਣਾਉਂਦੇ ਸੀ।
ਹੂੰ, ਤੇ ਧਾਗਾ ਮੋਲੀ ਦਾ।
ਇੱਥੋਂ ਤੱਕ ਕਰੋ ਜੀ, ਫੈਸ਼ਨਾਂ ਤੱਕ ਨਾ ਜਾਓ ਕਿ ਜੇ ਭੈਣ ਪੰਜ ਸੌ ਲਾ ਕੇ ਆਈ ਹੈ ਤੁਹਾਨੂੰ ਹਜ਼ਾਰ ਦੇਣਾ, ਜੇ ਹਜ਼ਾਰ ਲਾ ਕੇ ਆਈ ਤੇ ਆਪਾਂ ਇੰਨਾ ਦੇਣਾ। ਤੇ ਜਾਂ ਕਈ ਵਾਰੀ ਭੈਣਾਂ ਇਹ ਸੋਚਦੀਆਂ ਕਿ ਆਪਾਂ ਇੰਨੇ ਪੈਸੇ ਲਾ ਕੇ ਜਾਵਾਂਗੇ ਆ ਮਿਲਣਗੇ ਜ਼ਿਆਦਾ।
ਤੇ ਸਾਨੂੰ ਇੰਨਾ ਮਿਲੇਗਾ।
ਨਾ ਭੈਣਾਂ ਕਹਿੰਦੀਆਂ, ਨਾ ਜੀਜੇ ਕਹਿੰਦੇ ਆ, ਕਈ ਜੀਜੇ ਕਹਿੰਦੇ ਵੀ ਜੇ, ਤੇ ਸੱਸਾਂ ਮੋਸਟਲੀ ਇਹ ਗੱਲਾਂ ਕਹਿੰਦੀਆਂ ਜੇ, ਤੇ ਪਲੀਜ਼ ਨਾ ਕਰੋ।
ਬਿਲਕੁਲ ਜੀ।
ਆਪਾਂ ਨਾ ਰੱਖੜੀ ਦੇ ਤਿਉਹਾਰ ਨੂੰ ਕਿਰਨ ਗਲਤ ਹੀ ਮਤਲਬ ਦੇ ਦਿੱਤਾ ਹੈਗਾ, ਹੈਨਾ?
ਬਿਲਕੁਲ।
ਮਤਲਬ ਵੇਖੋ ਜੀ, ਆਪਾਂ ਜੇ ਸੌ ਦੀ ਰੱਖੜੀ ਲੈ ਕੇ ਜਾਂਦੇ ਆ ਤੇ ਆਪਾਂ ਇਹ ਸੋਚਦੇ ਆ ਕਿ ਜੇ ਸੌ ਦੀ ਲੱਕੜੀ ਤੇ ਸਾਨੂੰ ਘੱਟੋ ਘੱਟ ਪੰਜ ਸੌ ਮਿਲਣ, ਗਿਆਰਾਂ ਸੌ ਮਿਲੇ।
ਹਾਂ, ਜ਼ਿਆਦਾ ਜ਼ਿਆਦਾ ਮਿਲੇ। ਬਿਲਕੁਲ ਬਿਲਕੁਲ, ਰੱਖੜੀ ਦਾ ਮੇਨ ਮਤਲਬ ਇਹੋ ਹੀ ਹੁੰਦਾ ਵਾ ਕਿ ਭੈਣਾਂ ਵੀਰਾਂ ਵੀਰਾਂ ਦੇ ਕੋਲ ਜਾਂਦੀਆਂ ਵਾ, ਉਹਦਾ ਸੁੱਖ ਮੰਗਦੀਆਂ, ਉਹਨਾਂ ਦੀ ਲੰਬੀ ਉਮਰ ਮੰਗਦੀਆਂ ਵਾ, ਤੇ ਵੀਰ ਇਹ ਭੈਣਾਂ ਨੂੰ ਵਚਨ ਦਿੰਦੇ ਆ ਕਿ ਆਪਾਂ ਤੇਰੀ ਸਾਰੀ ਉਮਰ ਰਕਸ਼ਾ ਕਰਦੇ ਰਵਾਂਗੇ, ਤੇਰੇ ਨਾਲ ਹਮੇਸ਼ਾ ਹਰ ਸਿਚੁਏਸ਼ਨ ਤੇ ਤੇਰੇ ਨਾਲ ਖੜੇ ਰਵਾਂਗੇ, ਤਾਂ ਚਾਹੇ ਉਹ ਵਿਆਹੀਆਂ ਜਾਣ ਤੇ ਚਾਹੇ ਉਹ ਕੁਆਰੀਆਂ ਆਉਣ।
ਨਾਲ ਤੇਰੇ ਖੜੇ ਮੋਢੇ ਨਾਲ ਮੋਢਾ ਜੋੜ ਕੇ ਖੜੇ ਰਵਾਂਗੇ, ਕੁਵਾਰੀਆਂ ਰਹਿਣ ਜੀ।
ਮੇਨ ਜਿਹੜਾ ਮਕਸਦ ਆ ਰੱਖੜੀ ਦਾ ਇਹੋ ਹੀ ਹੁੰਦਾ ਵਾ। ਇਹ ਅੱਜ ਕੱਲ੍ਹ ਇਹ ਬਣ ਗਿਆ ਵਾ ਕਿ ਇੰਨੇ ਪੈਸੇ ਦੇ ਕੇ, ਇੰਨੇ ਸੂਟ ਦੇ ਕੇ, ਇੰਨਾ ਗੋਲਡ ਦੇ ਕੇ ਵੱਧ ਤੋਂ ਵੱਧ ਦਿਖਾਵਾ ਕਰਨਾ, ਤੇ ਜਿਹੜੇ ਵਿਚਾਰੇ ਜਿਵੇਂ ਮੈਂ ਰੋਲ ਪਲੇ ਕੀਤਾ ਵਾ, ਮੇਰੇ ਵਰਗੀਆਂ ਕਈ ਹੁੰਦੀਆਂ ਵਾ, ਤੇ ਉਹ ਅੰਦਰ ਹੀ ਅੰਦਰ ਵਿਚਾਰੀਆਂ ਕਿੰਨੀਆਂ ਕੁ ਦੁਖੀ ਹੁੰਦੀਆਂ ਹੋਣੀਆਂ, ਜਿਨ੍ਹਾਂ ਦੇ ਸੋ ਸਹੁਰੇ ਪਰਿਵਾਰ ਇਸ ਤਰ੍ਹਾਂ ਉਹਨਾਂ ਨੂੰ ਹੈਂ ਤਾ ਤਾਨੇ ਤਾਨੇ ਹੀ ਹੋ ਗਏ ਕਿ ਸੱਸ ਨੇ ਜਿਵੇਂ ਤਾਨੇ ਦਿੱਤੇ ਕਿ ਵੱਡੀ ਦਾ ਤੇ ਇਤਨਾ।
ਬਿਲਕੁਲ,
ਤੁਸੀਂ ਇਤਨਾ ਕੰਪੈਰੀਜ਼ਨ ਵੀ ਨਾ ਕਰਿਆ ਕਰੋ ਕਿ ਉਹ ਅਮੀਰ ਜ਼ਿਆਦਾ ਵਾ, ਤੂੰ ਗਰੀਬ ਜ਼ਿਆਦਾ, ਉਹਨੇ ਜ਼ਿਆਦਾ ਦਿੱਤਾ, ਤੂੰ ਘੱਟ ਦਿੱਤਾ। ਇਹਦੇ ਨਾਲ ਬਹੁਤ ਜ਼ਿਆਦਾ ਹਰਟ ਹੁੰਦਾ ਵਾ ਕਿਸੇ ਨੂੰ। ਆਪਾਂ ਕਿਸੇ ਨੂੰ ਇੱਕ ਛੋਟਾ ਜਿਹਾ ਵੀ ਤਾਨਾ ਦੇ ਦਿੰਦੇ ਨਾ, ਖਾਸ ਕਰ ਜਦੋਂ ਕੁੜੀਆਂ ਵਿਆਹੀਆਂ ਜਾਂਦੀਆਂ ਨਾ, ਤੇ ਸੱਸਾਂ ਜਾਂ ਕੋਈ ਵੀ ਉਹਨਾਂ ਦੇ ਸਹੁਰੇ ਪਰਿਵਾਰ 'ਚ ਛੋਟਾ ਜਿਹਾ ਵੀ ਕੋਈ ਗੱਲ ਕਹਿ ਦੇਵੇ ਤੇ ਜਿਹੜੀ ਹਾਂ ਬਹੁਤ ਜ਼ਿਆਦਾ ਹਰਟ ਹੁੰਦੀ ਆ ਗੱਲ।
ਤੇ ਹਰਟ ਹੁੰਦੀ ਆ।
ਪਰ ਇਹ ਗੱਲ ਇਹ ਆ ਕਿ ਕਈ ਕੁੜੀਆਂ ਕਹਿ ਨਹੀਂ ਸਕਦੀਆਂ, ਸੱਸ ਨੂੰ ਵੈਸੇ ਨਹੀਂ ਕਹਿ ਸਕਦੀਆਂ, ਤੇ ਮਾਵਾਂ ਨੂੰ ਕਈ ਕਹਿੰਦੀਆਂ ਨਹੀਂ ਆ ਕਿ ਤਾਂ ਕਿ ਉਹਨਾਂ ਦੀਆਂ ਮਾਵਾਂ ਨੂੰ ਟੈਨਸ਼ਨ ਨਾ ਹੋ ਜੇ। ਤੇ
ਅੱਛਾ, ਸਾਡਾ ਇਹ ਮੈਸੇਜ ਵੀਡੀਓ ਜਲਦੀ ਬਣਾਉਣ ਦਾ ਇਹ ਮੋਟਿਵ ਹੈਗਾ ਕਿ ਤੁਸੀਂ ਸਾਨੂੰ ਸਾਰੇ ਜਾਣੇ ਮੈਸੇਜ ਕਰਕੇ ਦੱਸਿਓ ਕਿਹੜਾ ਕਿਹੜਾ ਇਸ ਰੱਖੜੀ ਤੇ ਇਸ ਤਰ੍ਹਾਂ ਹੀ ਕਰੂਗਾ।
ਕਿ ਇਹ ਸਹੀ ਹੈ।
ਇਹ ਰਿਵਾਜ ਆਪਾਂ ਮੁਕਾਈਏ, ਨਾ ਪੈਸੇ ਲੈਣ ਦੇਣ ਬਿਲਕੁਲ ਨਾ ਕੁਝ ਕਰੀਏ, ਜੋ ਨੋਰਮਲ ਆ ਉਹ ਚੱਲਣ ਦਈਏ ਜੀ।
ਬਿਲਕੁਲ ਜੀ।
ਸਿਰਫ ਭਰਾਵਾਂ ਕੋ ਪਿਆਰ ਮੰਗੀਏ, ਆਸ਼ੀਰਵਾਦ ਮੰਗੀਏ ਤੇ ਭੈਣ ਭਰਾਵਾਂ ਦਾ ਸਾਥ ਹਮੇਸ਼ਾ ਬਣਿਆ ਰਵੇ ਜੀ।
ਤੇ ਹਮੇਸ਼ਾ
ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੇ, ਕਮੈਂਟਾਂ 'ਚ ਜ਼ਰੂਰ ਦੱਸਿਓ ਕਿ ਆਪਾਂ ਇਸ ਵਾਰ ਕੋਸ਼ਿਸ਼ ਕਰਕੇ ਵੇਖਾਂਗੇ।
ਜ਼ਰੂਰ ਦੱਸਿਓ।
ਠੀਕ ਹੈ ਜੀ, ਇੱਕ ਜਾਣਾ ਵੀ ਉਹ ਪਿਕਚਰ ਹੈਗੀ ਸੀ ਨਾ, ਇੱਕ ਜਾਣਾ ਅੱਗੇ ਪੰਜ ਜਾਣਿਆਂ ਨੂੰ ਗੱਲ ਕਰੇ, ਉਹ ਪੰਜ ਜਣਾ ਅੱਗੇ ਦਸ ਨੂੰ ਕਰੇ।
ਚਲੋ ਜੀ, ਤੇ ਉਹ ਪੰਜ ਜਾਣਾ ਜੈ ਹੋ।
ਇਹ ਚੀਜ਼ ਜੈ ਹੋ ਪਿਕਚਰ ਵਿੱਚ ਆਪਾਂ ਇੱਕ ਕੋਸ਼ਿਸ਼ ਕਰਨ ਦੀ ਕਰਦੇ ਆ, ਹੈ ਨਾ, ਕੋਸ਼ਿਸ਼ ਕਰ ਕਰਦੇ ਆ ਬਿਲਕੁਲ।
ਹਾਂ, ਕੋਸ਼ਿਸ਼ ਕਰਦੇ, ਮਤਲਬ ਇੱਕ ਜਣਾ ਕਰੂਗਾ ਤੇ ਬਾਕੀ ਸਾਰੇ ਕਰਨਗੇ। ਤੇ ਚਲੋ ਜੀ, ਹੁਣ ਸਾਡੀ ਵੀਡੀਓ ਪੈਣ ਵਾਲੀ ਆ। ਸਾਡੀ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਚੈਨਲ ਨੂੰ ਜਰੂਰ ਕਰਿਆ ਕਰੋ। Thank you so much.
so.
So ਪਹਿਲਾ ਕਮੈਂਟ ਹੈ ਚੰਨੀ ਵਰਮਾ ਦਾ, ਹੈਲੋ ਕਿਰਨ, ਸਾਡਾ ਨਾਮ ਬੋਲ ਕੇ ਸਾਨੂੰ ਵੀ ਖੁਸ਼ ਕਰੋ, ਬਾਕੀ ਆਪਕੀ video super. Thank you so much Channi Verma ji. ਲੋ ਤੁਹਾਡਾ ਨਾਮ ਬੋਲਦਾ, ਤੁਸੀਂ ਸਾਡੀ ਵੀਡੀਓ 'ਚ ਰੋਜ਼ ਕਮੈਂਟ ਕਰਦੇ ਸੀਗੇ। ਤੇ ਅਗਲਾ ਕਮੈਂਟ ਹੈ, my name is Rajwant Kaur from New Zealand. So thank you Rajwant Kaur ji, ਤੁਸੀਂ ਸਾਡੀਆਂ ਵੀਡੀਓਜ਼ ਵੇਖਦੇ ਹੋ। पूनम नैयर, तीज पर किरण जी आपकी मॉम ने डांस बहुत अच्छा किया है। पूनम नैयर फ्रॉम लुधियाना। ਬਿਲਕੁਲ ਜੀ, ਜੋ ਤੀਜ ਵਾਲੀ ਆਪਾਂ ਵੀਡੀਓ ਪਾਈ ਸੀ ਉਹ ਬੜੀ ਹੀ ਵਧੀਆ, ਮਜ਼ੇਦਾਰ ਤੇ ਇੰਟਰਸਟਿੰਗ, ਤੇ ਆਪਾਂ ਵੀ ਬੱਚੇ ਪੂਰਾ ਜ਼ਿਆਦਾ ਇੰਜੋਏ ਕੀਤਾ। ਪਰਮਜੀਤ ਕੌਰ, ਬਹੁਤ ਵਧੀਆ ਵੀਡੀਓ ਕਿਰਨ ਬੇਟਾ, ਪਰਮਜੀਤ ਕੌਰ ਅੰਮ੍ਰਿਤਸਰ ਤੋਂ। Thank you so much Paramjit ji. ਤੇ user R C, hey dear, I love you, so cute Kiran ji, Jasbir aunty ji and all team members. Thank you so much ji. Rajwinder Kaur, good sister and aunty ji. Karan Karan, love your videos, great work. Lalita Kumari, very nice ji, it's true, relax the. Thank you ਜੀ ਲਲਿਤਾ ਕੁਮਾਰੀ ਜੀ, ਜੋ ਕਿ ਹਿਮਾਚਲ ਤੋਂ ਸਾਨੂੰ ਦੇਖਦੇ ਆ ਤੇ ਹਿਮਾਚਲ ਤੋਂ ਸਾਡੇ ਕਮੈਂਟਸ ਕਰਦੇ ਆ। ਤੁਸੀਂ ਜ਼ਰੂਰ ਦੱਸਿਓ ਕਿ ਹਿਮਾਚਲ 'ਚ ਵੈਦਰ ਕਿਸ ਤਰ੍ਹਾਂ ਦਾ ਵਾ। Anita Rani, very nice video. Kamalpreet Singh, ਬਹੁਤ ਵਧੀਆ ਵੀਡੀਓ ਕਿਰਨ ਦੀਦੀ। ਸੁਖਦੀਪ, ਕਿਰਨ ਦੀ ਤੁਸੀਂ ਬਹੁਤ ਸੋਹਣੇ ਹੋ, ਐਕਟਿੰਗ ਬਹੁਤ ਸੋਹਣੀ ਕਰਦੇ ਜੇ, ਵਾਹਿਗੁਰੂ ਜੀ ਹਮੇਸ਼ਾ ਖੁਸ਼ ਰੱਖਣ ਆਪ ਨੂੰ। So thank you so much ਜੀ ਸਾਰਿਆਂ ਦਾ। ਤੇ ਬਾਕੀ ਕਿੰਨਾ ਕਿੰਨਾ ਦੇ ਕਮੈਂਟਸ ਰਹਿ ਗਏ ਆ ਉਹ ਸਾਨੂੰ ਜ਼ਰੂਰ ਦੱਸਿਓ। ਤੇ ਇੱਕ ਅੱਧੇ ਜਣੇ ਨੇ ਪਹਿਲੀਆਂ ਕੁਝ ਕੁ ਵੀਡੀਓਜ਼ 'ਚ ਕਮੈਂਟ ਕੀਤਾ ਸੀਗਾ ਕਿ ਤੁਸੀਂ ਸਾਡਾ ਨਾਮ ਨਹੀਂ ਲਿਆ, ਆਪਾਂ ਤੁਹਾਡੇ ਵੀਡੀਓ 'ਚ ਰੋਜ਼ ਕਮੈਂਟ ਕਰਦੇ ਹਾਂ। ਤੇ ਮੇਰੇ ਹਿਸਾਬ ਦੇ ਨਾਲ ਉਹ ਕਮੈਂਟਸ ਕਾਫੀ ਪਿੱਛੇ ਜਾ ਚੁੱਕੇ ਆ, ਬਟ ਮੈਂ ਫਿਰ ਵੀ ਟਰਾਈ ਕਰਦੀ ਹਾਂ, ਜੇ ਮੈਨੂੰ ਲੱਭ ਲੱਭਣਗੇ ਤੇ ਮੈਂ ਜ਼ਰੂਰ ਉਹਨਾਂ ਦਾ ਨਾਮ ਬੋਲਾਂਗੀ। ਤੇ ਹੁਣ ਕੁਝ ਕੁ ਦਿਨਾਂ ਤੋਂ ਤੱਕ ਸਾਡੀਆਂ ਨਵੀਆਂ ਸੀਰੀਜ਼ ਸਟਾਰਟ ਹੋ ਜਾਣੀਆਂ ਵਾ। ਹਜੇ ਫਿਲਹਾਲ ਆਪਾਂ ਛੋਟੀਆਂ ਹੀ ਪਾਉਂਦੇ ਹਾਂ ਤੇ ਉਹ 'ਤੇ ਕੰਮ ਚੱਲਣ ਦਿਆ ਵਾ। ਜਦੋਂ ਉਹ ਪੂਰਾ ਕੰਪਲੀਟ ਹੋ ਜਾਊਗਾ ਤੇ ਫਿਰ ਆਪਾਂ ਨਵੀਆਂ ਨਵੀਂ ਸੀਰੀਜ਼ ਲੈ ਕੇ ਆਵਾਂਗੇ, ਜੋ ਕਿ ਬੜੀ ਇੰਟਰਸਟਿੰਗ ਹੋਏਗੀ। ਤੇ ਸਾਰੇ ਜਣੇ ਦੱਸਿਓ ਕਮੈਂਟ ਕਰਕੇ ਕਿ ਤੁਹਾਨੂੰ ਕਿਸ ਤਰ੍ਹਾਂ ਦੀ ਵੀਡੀਓਜ਼ ਪਸੰਦ ਆ, ਇਮੋਸ਼ਨਲ, ਡਰਾਮੈਟਿਕ, ਵਿਲਨ ਵਾਲੀ ਜਾਂ ਕਾਮੇਡੀ, ਤੁਸੀਂ ਸਾਰੇ ਜਾਣੇ ਜ਼ਰੂਰ ਦੱਸਿਓ। ਕਾਟਨ ਕੈਂਡੀ, ਹਾਂ ਇਹਨਾਂ ਦਾ ਹੀ ਕਮੈਂਟ ਸੀਗਾ। Kiran Maan ji, very nice video, ਤੁਸੀਂ ਸਭ ਬਹੁਤ ਸੋਹਣੇ ਲੱਗ ਰਹੇ ਸੀ। ਰਾਣੀ ਮਨਚੰਦਾ ਫਰੋਮ ਗੁੜਗਾਉਂ, ਮੇਰਾ ਕਮੈਂਟ ਕਿਰਨ ਜੀ ਜ਼ਰੂਰ ਪੜ੍ਹਨਾ। ਸੋ ਲੋ ਜੀ ਰਾਣੀ ਮਨਚੰਦਾ ਜੀ, ਤੁਹਾਡਾ ਕਮੈਂਟ ਆਪਾਂ ਪੜ੍ਹ ਦਿੱਤਾ।
Paramjit Sami, very nice video, best wishes from Paramjit Sami from England. Kiran, you look so good. Thank you so much Paramjit ji. ਤੇ ਨੈਕਸਟ ਕਮੈਂਟ ਹੈ Neelam Khanna, very interesting episode. ਤੇ ਆਹ ਵਾਲੇ ਜਿਹੜੇ ਕਮੈਂਟਸ ਆ, ਮੈਂ ਤੀਜ ਵਾਲੀ ਵੀਡੀਓਜ਼ ਦੇ ਪੜ੍ਹਨੀ ਆ, ਕਿਉਂਕਿ ਤੀਜ ਵਾਲੀ ਵੀਡੀਓਜ਼ 'ਚ ਵੀ ਬਹੁਤ ਜਾਣੇ ਨੇ ਕਮੈਂਟ ਕੀਤਾ ਸੀਗਾ ਇੰਜੋਇਮੈਂਟ, ਫੁੱਲ ਫਨ, ਤੇ ਸਾਰਿਆਂ ਨੇ ਮੇਰੇ ਲੁੱਕ ਤੇ ਉੱਤੇ ਬੜਾ ਵਧੀਆ ਵਧੀਆ ਕਮੈਂਟ ਕੀਤਾ ਸੀਗਾ ਕਿ ਤੁਸੀਂ ਆਲਵੇਸ ਇਸ ਤਰ੍ਹਾਂ ਬਣ ਕੇ ਰਿਹਾ ਕਰੋ, ਪਰ ਗਰਮੀ ਬਹੁਤ ਜ਼ਿਆਦਾ ਵਾ, ਆਲਵੇਸ ਇਸ ਤਰ੍ਹਾਂ ਬਣ ਕੇ ਨਹੀਂ ਰਿਹਾ ਜਾ ਸਕਦਾ। Manju Dhawan from Kurukshetra, happy Teej. ਤੇ ਯੂਜ਼ਰ ਆਰਸੀ ਹੀ, ਡੀਅਰ ਹਿਮਾਚਲ ਦੀ ਨੂੰਹ ਬਹੁਤ ਪਿਆਰੀ ਹੁੰਦੀ ਹੈ, ਮੇਰੀ ਭਾਬੀ ਹੈ, ਬਹੁਤ ਜ਼ਿਆਦਾ ਵਧੀਆ ਹੈ। ਬਿਲਕੁਲ ਜੀ, ਮੈਂ ਵੈਸੇ ਹਿਮਾਚਲ ਤੋਂ ਨਹੀਂ ਆ, ਬਸ ਉਹ ਸਟੋਰੀ ਬਣਾਈ ਸੀਗੀ ਕਿ ਜਿਹੜੀਆਂ ਕੁੜੀਆਂ ਦੂਰੋਂ ਹੁੰਦੀਆਂ ਵਾ, ਉਹ ਇੱਥੇ ਆ ਮਤਲਬ ਕਿਸੇ ਹੋਰ ਸ਼ਹਿਰ ਦੇ ਵਿੱਚ ਅਗਰ ਉਹਨਾਂ ਦਾ ਵਿਆਹ ਹੋ ਜਾਂਦਾ, ਕਿ ਉਹਨਾਂ ਦੀ ਫੀਲਿੰਗਸ ਕਿਸ ਤਰ੍ਹਾਂ ਦੀਆਂ ਹੁੰਦੀਆਂ ਵਾ। ਤੇ ਸਾਰਿਆਂ ਨੇ ਬਹੁਤ ਵਧੀਆ ਕਮੈਂਟਸ ਕੀਤੇ। ਮਨਿੰਦਰ ਕੌਰ ਜੀ, ਸੋਹਣੇ ਲੱਗ ਰਹੇ ਹੋ ਕਿਰਨ ਜੀ, ਇੱਦਾਂ ਹੀ ਬਣ ਕੇ ਰਿਹਾ ਕਰੋ। ਆਂਟੀ ਨਾਲ ਮੈਂ ਗੁੱਸੇ ਹਾਂ, ਮੈਨੂੰ ਨਹੀਂ ਬੁਲਾਇਆ। ਜ਼ਰੂਰ ਜੀ, ਅਗਲੀ ਵਾਰੀ ਜਦੋਂ ਆਪਾਂ ਕੁਛ ਇਸ ਤਰ੍ਹਾਂ ਦਾ ਕਰਾਂਗੇ, ਆਪਾਂ ਜ਼ਰੂਰ ਤੁਹਾਨੂੰ ਦੱਸਾਂਗੇ, ਜ਼ਰੂਰ ਆਪਾਂ ਲਾਈਵ ਜ਼ਰੂਰ ਹੋਵਾਂਗੇ, ਲਾਈਵ ਹੋ ਕੇ ਵੀ ਇਸ ਤਰ੍ਹਾਂ ਦੀ ਕੋਈ ਆਪਾਂ ਵੀਡੀਓ ਬਣਾਵਾਂਗੇ ਜਿੰਨਾ ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗੇ ਤੇ ਤੁਸੀਂ ਸਾਰੇ ਸਾਡੇ ਨਾਲ ਕਨੈਕਟ ਹੋ ਸਕੋ। ਵੈਸੇ ਤਾਂ ਤੁਸੀਂ ਸਾਰੇ ਸਾਡੇ ਨਾਲ ਕਨੈਕਟ ਹੀ ਹੈਗੇ ਜੇ ਤੇ ਸਾਡੀ ਵੀਡੀਓਜ਼ ਨੂੰ ਬਹੁਤ ਜ਼ਿਆਦਾ ਪਿਆਰ ਦਿੰਦੇ ਜੇ, ਪਰ ਅੱਗੇ ਅੱਗੇ ਜਿਹੜੀਆਂ ਸਾਡੀਆਂ ਹੋਰ ਵੀਡੀਓਸ ਆਉਣਗੀਆਂ, ਮੈਂ ਚਾਹੁੰਦੀ ਹਾਂ ਤੁਸੀਂ ਉਹਨਾਂ ਨੂੰ ਵੀ ਬਹੁਤ ਬਹੁਤ ਜ਼ਿਆਦਾ ਪਿਆਰ ਦਿਓ ਤੇ ਜ਼ਿਆਦਾ ਤੋਂ ਜ਼ਿਆਦਾ ਸਾਡੇ ਚੈਨਲ ਨੂੰ subscribe ਕਰੋ, ਬੈਲ ਆਈਕਨ ਦਬਾਓ ਤਾਂ ਕਿ ਤੁਹਾਨੂੰ ਸਾਡੀਆਂ ਵੀਡੀਓਜ਼ ਦੀਆਂ ਨੋਟੀਫਿਕੇਸ਼ਨ ਆ ਜਾਵੇ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਕਮੈਂਟਸ ਦੇ ਵਿੱਚ ਦੱਸਿਆ ਕਰੋ ਤੁਹਾਨੂੰ ਸਾਡੀਆਂ ਵੀਡੀਓਜ਼ ਕਿਵੇਂ ਦੀਆਂ ਲੱਗੀਆਂ। Thank you so much ਜੀ।